ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਅੱਜ ਸਾਡਾ ਦੂਜਾ ਦਿਨ ਯਾਤਰਾ ਦਾ ਤੇ ਆਪਾਂ ਰੈਡੀ ਹੋ ਗਏ ਆ। ਤੇ ਇੱਧਰ ਮੁੰਡੇ ਸਾਡੇ ਖਿੱਚਣ ਦੇ ਨੇ ਫੋਟੋਆਂ। ਆਹ ਵਗਣ ਦੀ ਜੇ ਯਮੁਨਾ ਨਹਿਰ, ਚੈੱਕ ਕਰੋ ਤੁਸੀਂ ਨਜ਼ਾਰੇ ਪਹਾੜਾਂ ਦੇ। ਵਾਹ ਜੀ ਵਾਹ, ਸਨਰਾਈਜ਼ ਹੋਣ ਦਿਆ ਸਾਹਮਣੇ, ਕਿਆ ਬਾਤ, ਨਜ਼ਾਰੇ ਆਉਂਦੇ ਨੇ ਪੂਰੇ। ਬਾਈ ਲੋਕਲ ਹੀ ਹੋ? ਲੋਕਲ ਹੋ? ਟੂਰਿਸਟ ਹੋ? ਲਖਨਊ ਸੇ?
ਚਾय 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 ਚਾय।
ਆ ਲੋ ਬਈ, ਇੱਧਰ ਸਾਡੀ ਚਾਹ ਵੀ ਆ ਗਈ ਹੈ।
ਚਾय ਜੀ ਚਾय।
ਵਾਹ ਜੀ ਵਾਹ, ਕੀ ਬਾਤ ਹੈ।
ਮੇਰੇ ਫੋਨ ਤੇ ਸਨੈਪ ਬਾਤ ਵੀ ਵਿੱਚ ਛਲਾਂਗ ਮਾਰ ਫਿਰ ਪਾ।
ਹਾਂਜੀ, ਹੁਣ ਆਪਾਂ ਕਰਨ ਲੱਗੇ ਆਪਣੇ ਹੋਟਲ ਤੋਂ ਚੈੱਕ ਆਊਟ ਤੇ ਹੁਣ ਆਪਾਂ ਇੱਧਰ ਸਾਹਿਬ ਵੀਰ ਦਾ ਪਰਨਾ ਬਣੀਚਣ ਦੇ ਆਏ ਤੇ ਇਹ ਬਣੀਚੇ, ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ।
ਇੱਕ ਹੋਰ ਰਹਿ ਗਿਆ।
ਹਾਂਜੀ,
ਅਸੀਂ ਬੰਨ ਲੈਂਦੇ ਹਾਂ। ਇੱਧਰ ਪਾਵਰ ਬੈਂਕ ਵੀ ਚਾਰਜ ਲੱਗਾ, ਚਾਰਜ ਹੋ ਰਿਹਾ।
ਸਾਡਾ ਪਾਵਰ ਬੈਂਕ ਵੀ ਚਾਰਜ ਹੋ ਚੱਲਾ ਤੇ ਤਿਆਰ ਹੋ ਗਏ, ਆਪਾਂ ਨਿਕਲਣ ਲੱਗੇ ਹੁਣ ਬਸ। ਫਿਰ ਇਸ ਤੋਂ ਬਾਅਦ ਆਪਾਂ ਦਵਾਈ ਦਵਾਣੀ। ਕਿਹਨੂੰ ਕਿੰਨੇ ਲੈਣੀ ਦਵਾਈ?
ਸੇਖੋ ਦੇ ਮੂੰਹ ਤੇ
ਮੈਂ ਲੈਣੀ, ਮੈਂ ਦਵਾਈ ਲੈਣੀ ਵੀਰ।
ਹਾਂ ਭਾਜੀ ਨੂੰ ਕੀ ਹੋ ਗਿਆ?
ਵੀਰ, ਮੇਰੇ ਮੂੰਹ ਪੱਕ ਗਿਆ।
ਛਾਲੇ ਹੋ ਗਏ ਨੇ ਬਈ।
ਇਹਦੇ ਮੂੰਹ 'ਚ ਛਾਲੇ ਹੋ ਗਏ ਨੇ ਜੀ।
ਤੇ ਉਹ ਹੀ ਬੈਟਰ ਹੈ ਕਿ ਆਪਣੀ ਦਵਾਈ ਟਾਈਮ ਨਾਲ ਲਓ, ਠੀਕ ਹੋ, ਐਵੇਂ ਹੋਰ ਕਿਉਂ ਆਪਾਂ ਰਿਸਕ ਲਈਏ।
ਹੂੰ
ਕੁਛ ਖਾਧਾ ਵੀ ਕੋਈ ਜਾਂਦਾ।
ਕੁਛ ਖਾਧਾ ਨਹੀਂ ਜਾਂਦਾ ਜੀ ਤੇ
ਤੇ ਆ ਆਪਣਾ ਇੱਥੇ ਆਪਾਂ ਸੁੱਤੇ ਹਾਂ, ਆ ਸਾਡਾ ਰੂਮ ਸੀ।
ਆਪਣੀ ਥਾਂ ਦੱਸ ਕਿੱਥੇ ਸੁੱਤਾ?
ਮੈਂ ਇਹਦੇ ਥੱਲੇ ਸੁੱਤਾ ਹਾਂ ਬਈ।
ਉਹ ਵੀ ਥੱਲੇ ਸੁੱਤਾ ਸੀ ਲੱਤਾਂ ਮਾਰ ਕੇ।
ਲੋ ਜੀ, ਹੁਣ ਆਪਾਂ ਪਾਣ ਲੱਗੇ ਆ ਚਾਲੇ ਅੱਗੇ ਨੂੰ। ਆਪਾਂ ਹੋ ਗਏ ਆ ਸਾਰੇ ਜਣੇ ਤਿਆਰ ਤੇ ਆ ਵੀ ਵੇਖੋ ਵਿਊ ਤੁਸੀਂ ਵੀ। ਤੇ ਇੱਧਰ ਆਪਾਂ ਆਪਣੀਆਂ ਮੋਟਰਸਾਈਕਲਾਂ ਕਰ ਲਈਆਂ ਸਟਾਰਟ, ਗਰਮ ਹੁੰਦੀਆਂ ਨੇ ਮੋਟਰਸਾਈਕਲਾਂ ਤੇ ਮੁੰਡੇ ਬੰਨਣ ਲੱਗ ਪਏ ਨੇ ਬੈਗ ਮੋਟਰਸਾਈਕਲਾਂ ਪਿੱਛੇ। ਤੇ ਆਹ ਸਾਡਾ ਹੋਟਲ ਸੀ ਜਿੱਥੇ ਅਸੀਂ ਰਾਤ ਰਹੇ ਆ। ਵਧੀਆ ਸੀ, ਵਧੀਆ ਸਟਾਫ ਸੀ, ਰਾਤੀ ਵਧੀਆ ਰਾਤ ਨਿਕਲੀ ਆਪਣੀ। ਤੇ ਹੁਣ ਆਪਾਂ ਇੱਥੋਂ ਨਿਕਲਾਂਗੇ, ਫਿਰ ਆਪਾਂ ਮੈਡੀਕਲ ਸਟੋਰ ਤੋਂ ਲੈਣੀ ਹੈ ਦਵਾਈ, ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ ਆਪਣਾ। ਤੇ ਰਾਹ ਦੇ ਵਿੱਚੋਂ ਕੁਝ ਖਾਵਾਂ ਪੀਵਾਂਗੇ ਵੀ। ਫਿਰ ਉਸ ਤੋਂ ਬਾਅਦ ਅੱਜ ਸ਼ਾਮ ਤੱਕ ਜਿੱਥੋਂ ਤੱਕ ਆਪਾਂ ਕੋਲੋਂ ਪਹੁੰਚਿਆ ਜਾਏਗਾ, ਆਪਾਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਵੀ ਆਪਾਂ ਵੀ ਪਹੁੰਚ ਜਾਈਏ ਗੋਬਿੰਦ ਧਾਮ ਤੱਕ। ਬਾਕੀ ਜੋ ਪਰਮਾਤਮਾ ਨੂੰ ਪਤਾ ਉਹੀ ਹੋਣਾ। ਆਪਾਂ ਆਪਣਾ ਪੂਰਾ ਜ਼ੋਰ ਲਾਵਾਂਗੇ। ਬਾਕੀ ਪਹਾੜਾਂ 'ਚ ਤੁਹਾਨੂੰ ਪਤਾ ਵੀ ਮੋਟਰਸਾਈਕਲ ਹੌਲੀ ਚੱਲਦੀ ਏ, ਤਾਂ ਕਰਕੇ ਰਾਤੀ ਵੀ ਅਸੀਂ ਬਹੁਤ ਲੇਟ ਆਏ ਹਾਂ। ਸਾਨੂੰ ਸਾਢੇ ਗਿਆਰਾਂ ਵੱਜ ਗਏ ਰਾਤੀ ਆਉਂਦਿਆਂ ਆਉਂਦਿਆਂ ਨੂੰ ਇੱਥੋਂ ਤੱਕ, ਸ਼੍ਰੀਨਗਰ ਤੱਕ। ਤੇ ਹੁਣ ਆਪਾਂ ਤਿਆਰ ਹੋ ਗਏ ਹਾਂ ਪੂਰਾ ਐਨ ਸੈੱਟ ਕੰਮ, ਨੀਂਦਰ ਪੂਰੀ ਹੋ ਗਈ ਸਾਰਿਆਂ ਦੀ। ਹੁਣ ਅੱਗੇ ਨੂੰ ਪਾਵਾਂਗੇ ਚਾਲੇ। ਬੋਲੇ ਸੋ ਨਿਹਾਲ।
ਆਪਾਂ ਰੁਕੇ ਹਾਂ ਰਾਹ ਦੇ ਵਿੱਚ ਆ ਜਿਹੜੀ ਵਿਊ ਪੁਆਇੰਟ, ਵਿਊ ਚੈੱਕ ਕਰੋ ਤੁਸੀਂ ਇੱਕ ਵਾਰ। ਵਾਹ ਜੀ ਵਾਹ, ਕੀ ਬਾਤ ਹੈ ਜੀ। ਉਹ ਬੰਦੇ ਸਾਡੇ ਲੰਘੇ ਜੀ ਅੱਗੇ।
ਇਹ ਲੋਕੇਸ਼ਨ ਦਾ ਨਾਮ ਹੈ ਜੈਧਾਰਾ ਮਾਤਾ ਮੰਦਿਰ।
ਕਿਹੜੇ ਮਾਤਾ ਦਾ ਮੰਦਿਰ ਹੈ ਇੱਥੇ ਕੋਈ, ਬਹੁਤ ਵਧੀਆ ਲੋਕੇਸ਼ਨ ਹੈ ਜੀ।
ਜੈਧਾਰੀ ਜੈਧਾਰੀ ਮਾਤਾ ਮੰਦਿਰ।
ਹਾਂਜੀ, ਹੁਣ ਆਪਾਂ ਸ਼੍ਰੀਨਗਰ ਪਾਰ ਕਰਕੇ ਵਾਹਵਾ ਚਾਲੀ ਪੰਜਾਹ ਕਿਲੋਮੀਟਰ ਸਫ਼ਰ ਕਰਕੇ ਖਲੋਤੇ ਆ। ਉਹ ਸਾਹਮਣੇ ਤੀਹ ਕਿਲੋਮੀਟਰ ਸਫ਼ਰ ਕਰਕੇ ਖਲੋਤੇ ਆਪਾਂ ਹੁਣ। ਹਾਂਜੀ ਭਾਜੀ, ਆਉਂਦਾ ਸਵਾਦ? ਆਹ ਚੈੱਕ ਕਰੋ ਤੁਸੀਂ।
ਇੱਥੇ ਖਿੱਚੀਆਂ ਹਨ ਫੋਟੋ।
ਹਾਂਜੀ, ਹੁਣ ਆਪਾਂ ਰਾਹ ਦੇ ਵਿੱਚ ਰੁਕੇ ਸਾਂ। ਹੇਮਕੁੰਟ ਸਾਹਿਬ ਇੱਥੇ ਇੱਕ ਸੌ ਗਿਆਰਾਂ ਕਿਲੋਮੀਟਰ ਰਹਿ ਗਿਆ ਏ ਤੇ ਫਿਰ ਆਪਣਾ ਇੱਥੋਂ ਚੱਲਾਂਗੇ ਆਪਾਂ। ਇੱਥੇ ਰੁਕੇ ਹਾਂ, ਇੱਥੇ ਮੋਟਰਸਾਈਕਲਾਂ ਦੀਆਂ ਪਰਚੀਆਂ ਬਣਦੀਆਂ ਨੇ, ਉਹ ਬਣਵਾਉਂਦੇ ਨੇ ਬੰਦੇ ਆਪਣੇ, ਬਣ ਕੇ ਆ ਜਾਂਦੀਆਂ ਨੇ, ਫਿਰ ਚੱਲਾਂਗੇ। ਸਵੇਰ ਦੇ ਚੱਲੇ ਆ ਸੱਤ ਵਜੇ ਦੇ, ਹਾਲੇ ਤੱਕ ਕੁਛ ਨਹੀਂ ਖਾਧਾ, ਭੁੱਖ ਲੱਗੀ ਬੇਅੰਤਾ ਦੀ। ਹੁਣ ਕਿਤੇ ਰੁਕ ਕੇ ਕੁਛ ਖਾਵਾਂਗੇ ਤੇ ਫਿਰ ਅੱਗੇ ਸਫ਼ਰ ਸ਼ੁਰੂ ਕਰਾਂਗੇ ਆਪਣਾ। ਇਹ ਕੋਈ ਤਿੰਨ ਚਾਰ ਘੰਟੇ ਦਾ ਸਫ਼ਰ ਹੋਰ ਰਹਿ ਗਿਆ ਜੇ ਅਸੀਂ ਲਗਾਤਾਰ ਚੱਲਦੇ ਰਹੇ ਤੇ। ਆਪਣਾ ਇੱਥੇ ਸਾਰੀਆਂ ਗੱਡੀਆਂ ਦਾ ਪੰਸਾਰ, ਟੈਕਸੀਆਂ ਗੱਡੀਆਂ ਦਾ ਪੰਸਾਰ ਕਟੀਚਦਾ। ਬਾਕੀ ਆਪਣੇ ਮੋਟਰਸਾਈਕਲਾਂ ਦੀ ਵੀ ਐਂਟਰੀ ਕਰਾਤੀ ਆਪਾਂ ਤੇ ਆਹ ਬੰਦੇ ਆਪਣੇ ਆ ਗਏ ਐਂਟਰੀ ਕਰਾ ਕੇ। ਹਾਂ ਵੀ ਬਣ ਗਈ ਆ, ਹੋ ਗਈ ਐਂਟਰੀ।
ਹਾਂ, ਹੋ ਗਈ ਹੈ ਵੀਰ।
ਲਓ ਵੀ ਮਿੱਤਰੋ, ਰਾਹ ਦੇ ਵਿੱਚ ਆਪਾਂ ਖਾਣ ਨੂੰ ਰੁਕੇ ਸਾਂ ਤੇ ਆਹ ਵੀਰ ਸਾਨੂੰ ਟੱਕਰ ਗਿਆ ਏ। ਆਹ ਵੀਰ ਨੇ ਪੈਦਲ ਯਾਤਰਾ ਕੀਤੀ ਹੇਮਕੁੰਟ ਸਾਹਿਬ ਦੀ। ਹਾਂਜੀ ਭਾਈ,
ਵਧੀਆ ਵਧੀਆ ਵੀਰ ਜੀ,
ਆਇਆ ਆਨੰਦਪੁਰਾ?
ਪੂਰਾ ਪੂਰਾ ਮਹਾਰਾਜ ਨੇ ਚੜ੍ਹਦੀ ਕਲਾ ਬਖਸ਼ੀ ਆ। ਤੇ
ਕਿੱਥੋਂ ਕਿੱਥੋਂ ਸ਼ੁਰੂ ਹੋਏ ਸੀ ਬਾਈ?
ਮੈਂ ਅੰਮ੍ਰਿਤਸਰ ਤੋਂ ਵੀਹ ਮਈ ਨੂੰ, ਹਾਂ, ਉੱਨੀਵੇਂ ਦਿਨ ਰਾਤ ਦਸ ਵਜੇ ਪਹੁੰਚ ਗਿਆ ਗੋਬਿੰਦ ਘਾਟ।
ਅੰਮ੍ਰਿਤਸਰ ਤੋਂ। ਅੱਛਾ, ਕਿੰਨੇ ਦਿਨ ਹੋ ਗਏ ਚੱਲਿਆਂ ਨੂੰ?
ਹਾਂਜੀ, ਅਮ ਮਹੀਨਾ ਕੁ ਹੋਈ ਚੱਲਾ, ਵਾਪਸੀ ਹੋਣ ਜਾਣਾ।
ਮਹੀਨਾ ਕੁ।
ਹਾਂ ਯਾਰ,
ਹੁਣ ਜਾਂਦੇ ਸਾਈਕਲ ਤੇ ਜਾਣਾ? ਜਾਂਦੇ।
ਹਾਂ, ਦੇ ਪ੍ਰਯਾਗ ਤੱਕ ਬਾਈ ਹੀ ਇੱਕ ਆਪਣੇ ਨਾ ਪਟਿਆਲੇ ਤੋਂ ਸਾਈਕਲ ਯਾਤਰਾ ਤੇ ਆਇਆ ਕਰਨ ਉਹ, ਤੇ ਉਹਨੇ ਦੇ ਪ੍ਰਯਾਗ ਲੰਗਰ 'ਚ ਸੇਵਾ ਕਰਨੀ ਆਂਦਾ, ਸਾਈਕਲ ਤੇ ਆਇਆ।
ਅੱਛਾ ਅੱਛਾ,
ਫਿਰ ਮੈਂ ਸਾਈਕਲ ਤੇ ਮਹਾਰਾਜ ਨੇ
ਠੀਕ ਹੈ। ਆਹ ਬਾਈ ਦੀ ਇੰਸਟਾ ਆਈਡੀ ਜੇ ਬਾਈ, ਸਾਰੇ ਜਣੇ ਜਾ ਕੇ ਫੋਲੋ ਕਰੋ ਵੀਰ ਨੂੰ। ਆਹ ਬਾਈ ਦਾ YouTube channel ਜੇ। ਹੋਰ ਬਾਈ ਕੁਝ ਖਾਣਾ ਪੀਣਾ?
ਨਾ ਨਾ ਬਸ ਇੰਨਾ ਬੜਾ ਤੁਸੀਂ ਪਾਣੀ ਪਿਆ ਤਾ।
ਨਹੀਂ, ਆ ਜਾਓ, ਆਲੂ ਵਾਲੇ ਪਰੌਂਠੇ ਖਵਾਨੇ ਆ, ਵੇਖ ਲਓ, ਆ ਜਾਓ।
ਨਹੀਂ ਨਹੀਂ, ਬਸ ਬਸ, ਮਿਹਰਬਾਨੀ ਭਾਜੀ ਤੁਹਾਡੀ। ਬਸ ਇਹੋ ਹੀ ਸੰਗਤ ਦਾ ਹੌਸਲਾ ਸੀ, ਕੁਝ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਹੀ ਜਿਹੜਾ ਆਪਾਂ ਪਹੁੰਚ ਗਏ ਹਾਂ। ਬਹੁਤ ਕਿਰਪਾ ਕੀਤੀ ਮਹਾਰਾਜ ਨੇ, ਅਰਦਾਸ ਖੜੀ ਸੀ ਉੱਤੇ ਸਰਬੱਤ ਦੇ ਭਲੇ ਤੱਕ ਦੀ, ਤਾਂ ਹੀ ਮੈਂ ਪੈਦਲ ਤੁਰਿਆ, ਜੋ ਕਿ ਤੁਹਾਨੂੰ ਪਤਾ ਜੰਗ ਲੱਗਣ ਜਾ ਰਹੀ ਸੀ।
ਹਾਂਜੀ ਹਾਂਜੀ।
ਤੇ ਚਲੋ ਮਹਾਰਾਜ ਨੂੰ ਇਹੋ ਅਰਦਾਸ ਕੀਤੀ ਕਿ ਜਿੱਦਾਂ ਹੁਣ ਤੁਸੀਂ ਹੱਥ ਦੇ ਕੇ ਬਚਾ ਲਿਆ ਸਾਰਿਆਂ ਨੂੰ, ਗਾਂਹ ਵੀ ਇੱਦਾਂ ਸਦਾ ਭਰ ਹੱਥ ਰੱਖਿਓ ਸਾਡੇ ਤੇ। ਤੇ ਉੱਥੋਂ ਘਾਟ ਤੋਂ ਰੁਮਾਲਾ ਸਾਹਿਬ ਅਰਦਾਸ ਦਰਜ ਕਰਾ ਕੇ ਨੰਗੇ ਪੈਰੀ ਇੱਕੋ ਸਾਹ 'ਚ ਮਹਾਰਾਜ ਲੈ ਗਏ, ਰੁਕਣ ਦੀ ਲੋੜ ਹੀ ਨਹੀਂ ਪਈ।
ਬਿਲਕੁਲ ਬਿਲਕੁਲ ਭਾਈ। ਹੋਰ ਭਾਈ ਕੋਈ ਹੋਰ ਸੇਵਾ?
ਬਸ ਬਸ
ਹਰਮਨ ਭਾਜੀ ਕਿਵੇਂ ਸਵਾਦ ਏ?
ਹਾਂਜੀ, ਪੂਰਾ ਸਵਾਦ।
ਹਾਂਜੀ ਭਾਜੀ,
ਪੂਰਾ ਐਂਡੇ।
ਬੰਦਿਆਂ ਤੁਹਾਡੇ ਤੇ ਵੇਟਿੰਗ ਚੱਲਣ ਦੀ ਹੈ।
ਆਏ ਕੋਈ ਨਹੀਂ ਹਾਲੇ ਸਾਡੇ ਕੋਲ।
ਬਈ ਹਾਲੇ ਭਾਜੀ ਆਪਾਂ ਖਾ ਕੇ ਦੱਸਾਂਗੇ ਕਿਵੇਂ ਦਾ।
ਨਹੀਂ ਨਹੀਂ ਚੱਲ
ਪਤਾ ਕੀ ਚੱਕਰ ਹੈ ਸਾਧ ਸੰਗਤ ਜੀ, ਉਹ ਸਾਨੂੰ ਨਾ ਭੁੱਖ ਨਹੀਂ ਹੈਗੀ, ਉਹ ਬੰਦਾ ਜਿਹੜਾ ਵਲੋਗ ਬਣਾਉਂਦੇ।
ਕਾਲ ਕੋਣ ਮੈਂ ਤੇ ਭਾਈ ਆ ਕੁਰਸੀ ਲੈ ਜਾ,
ਲੋ ਵੀ ਹੁਣ ਖਾ ਕੇ ਆਲੂ ਵਾਲੀਆਂ ਤੇ ਪੀਣ ਲੱਗੇ ਆ ਚਾਹ ਜਨਟਾ।
ਆ ਕੁਰਸੀ ਲੈ ਬਾਈ ਇੱਥੇ ਜਾਂ ਉੱਥੇ ਬਹਿ ਜਾ, ਇੱਥੇ ਬਹਿ ਜਾ।
ਲੈ ਬਹਿ ਜਾ ਭਾਈ, ਲੈ ਭਾਈ ਕੋਈ ਨੀ, ਇੱਧਰ ਬਹਿ ਜਾ।
ਕੋਈ ਨਹੀਂ, ਕੋਈ ਨਹੀਂ।
ਲੋ ਵੀ ਹੁਣ ਆਪਾਂ ਰੋਟੀ ਰਾਟੀ ਖਾ ਲਈਏ ਤੇ ਹੁਣ ਆਪਾਂ ਚਾਲੇ ਪਾਣ ਲੱਗੇ ਅੱਗੇ ਵੱਲ ਨੂੰ। ਤੇ ਵੀਰ ਵੀ ਚੱਲਿਆ। ਚੰਗਾ ਭਰਾ, ਜ਼ਿੰਦਗੀ ਰਹੀ ਤੇ ਫਿਰ ਮਿਲਾਂਗੇ।
ਓਕੇ ਬਾਈ। ਹਾਂ ਹਾਂ, ਫੇਰ ਮਹਾਰਾਜ ਮੁਲਾਕਾਤ ਕਰਾਂਗੇ। ਓਕੇ ਬਾਏ।
ਚੱਲ ਭਰਾ ਧਿਆਨ ਨਾਲ ਜਾਈ ਹੈਂ।
ਹਾਂ ਹਾਂ।
ਆਹੋ ਚਲੋ ਬਾਈ।
ਚੰਗਾ ਵੀਰ,
ਹਾਂਜੀ ਤੇ ਹੁਣ ਆਪਾਂ ਰੁਕੇ ਆ ਪਾਣੀ ਪੀਣ ਵਾਸਤੇ। ਆਹ ਸ਼ੈੱਡ ਲੱਭਿਆ ਮੁੰਡਿਆਂ ਨੇ ਛਾਂ ਵਾਲਾ, ਤੇ ਹੁਣ ਆਪਾਂ ਪਾਣੀ ਪੀ ਕੇ ਨਿਕਲਾਂਗੇ। ਤੇ ਆ ਜਿੱਥੇ ਵੇਖੋ ਉੱਥੇ ਫੋਟੋਆਂ ਖਿੱਚਣ ਲੱਗ ਪੈਂਦੇ ਨੇ, ਬਾਪੂ ਜੀ ਕੇ ਤੀਨ ਮੰਦਰ।
ਚਲੋ ਓਏ।
ਹਾਂਜੀ ਹੁਣ ਆਪਾਂ ਥੋੜਾ ਜਿਹਾ ਵਿੱਚ ਰਹਿ ਗਿਆ ਗੋਬਿੰਦ ਧਾਮ ਤੋਂ, ਤੇ ਰਾਹ ਦੇ ਵਿੱਚ ਰੁਕੇ ਸਾਂ ਆਪਾਂ ਪਾਣੀ ਪੀਣ ਵਾਸਤੇ। ਪਾਣੀ ਹੁਣ ਆਪਾਂ ਪੀ ਲਿਆ ਤੇ ਆਪਾਂ ਹੁਣ ਅੱਗੇ ਚੱਲਾਂਗੇ। ਉਹ ਸਾਡੇ ਬੰਦੇ ਵੇਖੋ ਬੈਠੇ ਸਨੈਪਾਂ ਪਾਉਂਦੇ ਜੇ। ਤੇ ਇੱਧਰ ਆਪਣਾ ਪਹਾੜ ਚੈੱਕ ਕਰ ਲਓ, ਕਿੱਡਾ ਘੈਂਟ ਮੌਸਮ ਹੋਇਆ ਪਿਆ, ਪੂਰਾ ਆਨੰਦ ਆ ਰਿਹਾ ਯਾਤਰਾ ਦਾ। ਉਹ ਸਾਹਮਣੇ ਜਨਾਨੀਆਂ ਕੰਮ ਕਰਨ ਦੀਆਂ ਆਣ ਪੈਲੀ ਚ ਘਰ ਜਾਂਦੀਆਂ ਨੇ ਹੁਣ। ਤੇ ਆਹ ਚੈੱਕ ਕਰ ਲਓ, ਆਹ ਸਾਹਮਣੇ ਰੋਡ ਜੇ, ਵੈਦਰ ਵੀ ਪੂਰਾ ਇੱਕ ਨੰਬਰ ਜਿਹਾ ਹੋਇਆ। ਹਾਂਜੀ ਤੇ ਹੁਣ ਆਪਾਂ ਰਾਹ ਦੇ ਵਿੱਚ ਰੁਕੇ ਆ ਕੁਛ ਖਾਣ ਪੀਣ ਨੂੰ, ਭੁੱਖ ਲੱਗ ਗਈ ਬੰਦੇ ਸਾਡਿਆਂ ਨੂੰ, ਇਹਨਾਂ ਨੂੰ ਭੁੱਖ ਬੜੀ ਲੱਗਦੀ ਏ।
ਲੋ ਭਾਈ, ਵਧਾਈ ਵਾਲਾ ਕੰਮ ਬਣ ਗਿਆ, ਫੋਨ ਗਿਆ ਸਾਡਾ ਟੁੱਟ।
ਕਿਹਦਾ
ਉਤਲੋਂ ਮੈਂ ਵੀ ਟੁੱਟ ਚੱਲਾਂ ਹਾਂ, ਪਰ ਮੈਂ ਫੋਨ ਵਗਾਇਆ ਥੱਲੇ ਦੇ ਸੀਟ ਨੂੰ ਪਾਇਆ ਹੱਥ। ਪਹਿਲਾਂ ਹੀ ਮੈਂ ਇਵੇਂ ਕਰਨ ਦਿਆ ਹਰਮਨ ਨੂੰ ਮੋਟਰਸਾਈਕਲ ਨਾ
ਕੀ ਹੈ?
ਗਲਤੀ ਕੀਤੀ ਸੀ।
ਦੋ ਭੈਣ ਉਹਨੇ ਵਾ ਪਹਿਲਾਂ ਮੋਟਰਸਾਈਕਲ ਇਵੇਂ ਚੁੱਕ ਦਿੱਤੀ ਅੱਗੋਂ।
ਆਹੋ।
ਮੈਂ ਪਹਿਲਾਂ ਹੀ ਆਖ ਦਿੱਤਾ ਸੀ ਅੱਜ ਉਹ ਉੱਥੋਂ ਬਚੇ ਇੰਨੀ ਮੋਟਰਸਾਈਕਲ ਚੁੱਕ ਦਿੱਤੀ ਅੱਗੇ ਪਿੱਛੇ ਵੱਜਣਾ ਹੋਇਆ ਮੈਂ।
ਅੱਛਾ ਫੇਰ
ਪੁਲਿਸ ਵਾਲੇ ਨੇ ਬੈਗ, ਦੋ ਬੈਗ ਨੇ, ਮੈਂ ਗੱਦੀ ਤੋਂ ਬੈਗ ਵੀ ਨਹੀਂ ਉੱਤੇ ਗਿਆ। ਫਿਰ ਮੈਂ ਫੋਨ ਵਿਖਾਣਾ ਹੀ ਸੀ ਕਿ ਆਪ ਡਿੱਗਦਾ ਮੈਂ।
ਭੈਣ ਐਸਾ ਕੀ ਛੱਡਿਆ ਭੈਣ ਚੋਦ।
ਉਹ ਯਾਰ ਡਰਾਈਵਰ ਤਗੜਾ ਹੈ, ਹਰਮਨ ਡਰਾਈਵਰ ਤਗੜਾ ਹੈ।
ਤੂੰ ਤਬਲੇ ਵਾਲਾ ਕਰਾਂਗਾ ਯਾਰ ਕੋਈ।
ਮੈਂ ਤਾਂ ਚੱਲ ਠੀਕ ਆ, ਤੁਸੀਂ ਜਿਹੜੀ ਟਰੱਕ ਵਿੱਚ ਮਾਰੀ ਏ।
ਟਰੱਕ ਚ ਕਦੋਂ ਮਾਰੀ?
ਕਿਹਨੇ ਮਾਰੀ ਏ?
ਤੁਸੀਂ ਫੌਜੀਆਂ ਨੇ ਟਰੱਕ ਤੇ ਛੱਡੀ ਏ।
ਕਿਹਨੇ ਮਾਰੀ ਏ? ਐਵੇਂ ਛੱਡੀ ਏ? ਕਿਹਨੇ ਛੱਡੀ ਏ? ਪਤਾ ਹੈ ਹੀ ਕੁਝ?
ਆਪ ਹੀ ਆ ਕੇ ਦੱਸਣ ਦਿਆ ਸਾਂ।
ਉਹ ਫੌਜੀਆਂ ਦੇ ਟਰੱਕ 'ਚ ਮਾਰੀ ਏ।
ਆਹੋ ਨਾ
ਕੁੜੀ ਆ ਵੇ ਕਾਰ ਦੀ ਆ।
ਕਾਰ ਚ ਮਾਰੀ ਸੀ ਉਹਨੇ।
ਮਾਰੀ ਤੇ ਆਣਾ ਯਾਰ ਤੁਸੀਂ।
ਵੱਜੀ ਵੀ ਕੋਈ ਮੜੀ ਲੱਗਾ ਵੇ ਰੋਕੀ ਉਹਦੇ।
ਉਹਨੇ ਮਾਰੀ ਸੀ।
ਲੈ ਆ ਉੱਥੋਂ ਠੰਡਾ ਆਪਣਾ।
ਲੈ ਵੀਰ ਚੱਲ
ਵੱਜੀ ਤੇ ਆਣਾ ਬ్రో।
ਬਚਾ ਹੋ ਗਿਆ। ਫੋਨ ਖਾਈ ਕਿੱਥੇ?
ਦਮਨ ਕੋਲ ਉਹ ਅਗਲੇ ਬਲੋਕ ਵਿੱਚ ਵਿਖਾਵਾਂਗੇ, ਵਿਖਾਵਾਂਗੇ। ਫੋਨ ਵੀ ਟੁੱਟਾ ਹੈ, ਇੱਕ ਇਹਦਾ ਵੀ ਟੁੱਟਾ ਹੈ ਥੋੜਾ ਜਿਹਾ। ਮੇਰਾ ਵੀ ਮੇਰਾ ਬੁਰਾ ਹਾਲ ਹੋ ਗਿਆ।
ਇਹਦਾ ਵੀ ਮੰਗਾਇਆ ਹੀ ਫੋਨ,
ਤੇਰਾ ਕਿਵੇਂ ਟੁੱਟ ਗਿਆ ਹਣਾ?
ਇਹਦੇ ਤੇ ਯਾਰ ਟੁੱਟਾ ਮੇਰਾ ਵੀ ਥੋੜਾ ਟੁੱਟਾ।
ਇਹਦਾ ਵੀ ਐਵੇਂ ਉੱਡ ਕੇ ਐਵੇਂ ਆਇਆ।
ਮੈਂ ਤੇ ਹਲੀ ਪਵਾ ਕੇ ਲਿਆਇਆ ਹਾਂ ਕੱਲ ਰਾਤ ਆ ਕੇ ਫਿਰ ਤੋੜਤਾ, ਕੋਈ ਚੱਕਰ ਨਹੀਂ।
ਆਹੋ ਆਹੋ, ਆਪ ਪਰਸੋਂ ਇਕੱਠੇ ਗਏ ਹਾਂ।
ਹਾਂ,
ਕੋਈ ਚੱਕਰ ਨਹੀਂ, ਬੜਾ ਜਿਗਰਾ ਹੈ।
ਤੂੰ ਆ ਕੇ ਚੈੱਕ ਕਰ,
ਓਏ, ਇਹਦਾ ਫੋਨ ਵਿਖਾਈ
ਮੈਂ ਆਪਕਾ ਹੁਣ ਬਲੋ ਕਰਾਂ।
ਇਹਦਾ, ਗੱਗੂ ਦਾ।
ਉਹ ਰਮਣ ਕੋਲ ਟੁੱਟਾ।
ਫੋਨ ਚੈੱਕ ਕਰਵਾ ਕਿੰਨਾ ਟੁੱਟਾ।
ਮੇਰਾ ਜਦੋਂ ਮੇਰੀ ਉਹ ਭੂਆ ਦੀ ਕੁੜੀ ਭੂਆ ਦੀ ਕੁੜੀ ਤੋੜ ਤੋੜ ਗਈ ਹੈ ਨਾ, ਬੈਕ ਹੁੰਦਾ ਗਲਾਸ ਬੜਾ ਮਾੜੇ ਫੋਨ ਦਾ ਪਾਉਂਦਾ।
ਕੋਈ ਨਹੀਂ ਯਾਰ।
ਹਮ, ਜ਼ਿਆਦਾ ਕੋਈ ਨਹੀਂ, ਬਚਾ ਹੀ ਹੈ ਚੱਲ।
ਵਿਖਾਈ ਤੇਰੇ ਟੱਚ ਟੱਚ ਬਾ ਫਿਰ ਤਾਂ ਕੋਈ ਚੱਕਰ ਨਹੀਂ।
ਸਕਰੀਨ ਹੈ। ਸਕਰੀਨ ਬਚਾ ਹੀ ਹੈ, ਬਚ ਗਿਆ।
ਓਏ, ਇਹਨੇ ਗਲਾਸ ਕਾਰਡ ਵੀ ਨਹੀਂ ਪਵਾਇਆ।
ਤਗੜਾ ਡਰਾਈਵਰ ਹੈ ਹਰਮਨ ਤੇ ਭਾਈ, ਹਨਾ?
ਭਾਈ ਜੇ ਗਲਾਸ ਦਾ ਟੁੱਟਾ ਤਾਂ ਨਹੀਂ ਟੁੱਟਦਾ।
ਹਰਮਨ ਦੇ ਮਾਰਦੇ ਤਿੰਨ ਚਾਰ ਬੰਦੇ।
ਉਹਦੇ ਪਿੱਛੇ ਬਹਿਣਾ ਰਾਮ ਰਾਮ ਸੀਤਾ ਰਾਮ ਸਾਰੇ ਪੀਰ ਪੈਗੰਬਰ
ਸਹੀ ਗੱਲ ਏ, ਸਾਰੇ ਪੀਰ ਤੇ ਆ ਕੇ ਵੇ ਬੰਦਾ ਹਰ- ਹਰਮਨ ਪਿੱਛੇ ਬਹਿਣਾ ਦੇ।
ਹਾਈ।
ਹਾਂ ਓਏ,
ਲੈ ਆ।
ਵੱਟਾ ਵੱਜਾ ਤਾਂ ਟੁੱਟਾ ਹੀ, ਨਹੀਂ ਤੇ ਕੋਈ ਨਹੀਂ ਟੁੱਟਣਾ।
ਸੁਣ ਗੱਗੂ, ਓ ਗੱਗੂ ਓਏ, ਸਾਰੇ ਪੀਰ ਤੇ ਆ ਕੇ ਵਿਆਹ ਕਰ ਉਹਦੇ ਪਿੱਛੇ।
ਆਵੇ ਮੋਰਾ ਮੋਰੀ ਪੈ ਗਈ ਆ ਇੱਥੇ,
ਵੀਰ ਆਪਣੇ ਪੀਰ ਤੇ ਆਓ, ਗੱਡੀਆਂ ਵਿੱਚ ਤੁਸੀਂ ਮਾਰਦੇ ਫਿਰਦੇ, ਸਾਡਾ ਤਾਂ ਫਿਰ ਵੀ ਫੋਨ ਡਿੱਗਣਾ
ਕਾਲੀ ਹੋ ਗਈ ਏ ਆ ਵੇ ਯਾਰ।
ਆ ਕਿੰਨਿਆ
ਹੈ।
ਅਸੀਂ ਨਹੀਂ ਮਾਰੀ ਵੀਰ,
ਵੱਟਾ ਵੱਜਾ।
ਅਸੀਂ ਨਹੀਂ ਮਾਰੀ।
ਅੱਗੇ ਵੀ ਮਹਾ ਬਚਿਆ ਸੀ ਭੈਣ ਚੋਦ, ਪਹਿਲੇ ਦੂਜੇ ਗੇਰ ਚ ਪਹਿਲੇ ਚ ਪਾ ਕੇ ਚੁੱਕ ਛੜੀ ਅੱਗੋਂ ਯਾਰ ਨੇ।
ਚੁੱਕੀ ਸੀ ਬਈ ਚੋ, ਤੁਹਾਨੂੰ ਤੁਹਾਡੇ ਤੋਂ ਚੁੱਕ ਲੋਗੇ।
ਉਹ ਮਰਨਾ ਕੋਈ ਯਾਰ।
ਇਹ ਹਿਸਾਬ ਨਾਲ ਰੰਮੀਆਂ ਨਾਲ ਖੁਰਚਣਾ ਪੈਣਾ ਏ ਸਾਨੂੰ।
ਤੁਹਾਡੇ ਕੋਲ ਤਾਂ ਬ੍ਰੇਕ ਵੱਜ ਗਈ ਮੋਟਰਸਾਈਕਲ ਰੁਕਦੀ, ਗੱਲਾਂ ਮਾਰਦੇ ਹੋ ਗੱਡੀਆਂ।
ਇਹ ਸਾਹ ਸੀ।
ਹਾਂਜੀ, ਤੇ ਆਪਾਂ ਹੁਣ ਰਾਹ ਦੇ ਵਿੱਚ ਰੁਕੇ ਆ। ਆਪਣਾ ਗੋਬਿੰਦ ਘਾਟ ਦਾ ਸਫ਼ਰ ਰਹਿ ਗਿਆ ਏ ਵੀਹ ਕਿਲੋਮੀਟਰ ਦਾ, ਤੇ ਉੱਥੇ ਚਸ਼ਮਾ ਚੱਲਣ ਦਿਆ ਏ। ਉੱਥੇ ਮੁੰਡੇ ਆਪਣੇ ਮੂੰਹ ਧੋਂਦੇ ਨੇ ਤੇ ਚੜ੍ਹਾਈ ਬਹੁਤ ਜ਼ਿਆਦਾ ਹੈ ਬਈ, ਮੋਟਰਸਾਈਕਲਾਂ ਦੀ ਬੱਸ ਹੋ ਗਈ ਏ।
ਘਾਟ ਹੈ ਘਾਟ ਤੇ ਥੋੜਾ ਉੱਪਰ ਚੱਲ ਜੂਗਾ ਬੰਦਾ, ਚਾਰ ਪੰਜ ਚਾਰ ਪੰਜ ਕਿਲੋਮੀਟਰ ਉੱਪਰ ਚੱਲ ਜੂਗਾ।
ਓਏ, ਕੀ ਹੋਈ?
ਆ ਲੈ ਕੇ ਮੈਂ ਅੱਕ ਗਿਆ ਵਾਂ।
ਹੋਇਆ ਕੀ ਤੇ ਬਰਤਨ ਜਾਂਦੇ ਮੈਂ ਵੇਖ ਕਿਹੜਾ ਕੱਲਾ ਡਰਾਈਵਰ ਪਿੰਡੋਂ ਤੁਰਿਆ ਹੋਇਆ ਹੈ।
ਹਾਂ, ਚਲੋ ਹੁਣ ਤੁਹਾਨੂੰ ਜਾ ਕੇ ਗੋਬਿੰਦ ਘਾਟ ਮਿਲਾਂਗੇ। ਤਸੱਲੀ ਹੋ ਗਈ ਏ, ਮੋਟਰਸਾਈਕਲਾਂ ਚਲਾ ਚਲਾ ਕੇ ਨਾ ਐਨ ਪੂਰੀ ਤਸੱਲੀ ਹੋ ਗਈ ਏ।
ਤੇਲ ਲੀਕ ਹੀ ਨਹੀਂ ਹੋ ਸਕਦਾ ਕਿਉਂਕਿ ਨਾ ਮੋਟਰ ਨੂੰ ਦੇਖਣਾ, ਮੋਟਰ ਵੀ ਸਟਾਪ ਆਈ ਉਹ।
ਤੇਲ
ਹਾਂਜੀ, ਹੁਣ ਆਪਾਂ ਗੋਬਿੰਦ ਘਾਟ ਤੋਂ ਪੰਜ ਕਿਲੋਮੀਟਰ ਦੂਰ ਰਹਿ ਗਏ ਆ ਤੇ ਆਪਾਂ ਰਾਹ ਦੇ ਵਿੱਚ ਰੁਕੇ ਆ ਇੱਥੇ। ਵਿਊ ਵੇਖੋ ਤੁਸੀਂ, ਵਿਊ ਚੈੱਕ ਕਰੋ ਤੁਸੀਂ। ਬਾਕੀ ਗੱਲਾਂ ਦੀਆਂ ਗੱਲਾਂ ਛੱਡੋ, ਬਾਕੀ ਜੋ ਵੀ ਆ।
ਜੇ ਰੇੜ ਕੇ ਜਾਓ ਉੱਥੋਂ।
ਓਹੋ, ਹਾਂਜੀ, ਵਿਊ ਕਿਵੇਂ ਦਾ ਫਿਰ?
ਬਹੁਤ ਵਧੀਆ। ਪਾਣੀ ਪੀਣਾ?
ਪਾਣੀ ਤੇ ਪੀਵਾਂਗੇ।
ਓਏ ਪਾਪ ਧੁੱਪ ਚੜ ਗਿਆ ਬਾਕੀ ਛੱਡ।
ਲੋ ਵੀ ਆਪਾਂ ਪਹੁੰਚ ਗਏ ਗੋਬਿੰਦ ਘਾਟ ਤੇ ਹੁਣ ਆਪਾਂ ਲਾਉਣ ਲੱਗੇ ਆਪਣੀਆਂ ਮੋਟਰਸਾਈਕਲਾਂ ਪਾਰਕਿੰਗ 'ਚ।
ਮੇਰੀ ਦੋ ਗਾੜੀ ਲੱਗੀ ਸੀ, ਇੱਕ ਬੁਲਟ ਸੀ, ਇੱਕ ਇਹ। ਹੁਣ ਸਾਡੀ ਗਲਤੀ ਆ ਹੈ ਵੇ, ਆਪਾਂ ਇਹਦੇ ਤੋਂ ਬਾਅਦ ਇਹ ਪੁੱਛਾਂਗੇ, ਜ਼ਿੰਮੇਵਾਰੀ ਤੇਰੀ ਏ, ਜ਼ਿੰਮੇਵਾਰੀ ਤੇ ਆਈ ਲਏਗਾ ਮੋਟਰਸਾਈਕਲ ਸੀ ਹੈ।
ਗੇਟ ਤੇ ਖੋਲਦੇ ਹੁਣ।
ਬਲੋਕ ਪੈ ਜਾਣਾ ਮੇਰਾ ਹੁਣ ਵੀਰੇ।
ਇੱਕ ਮਿੰਟ ਮੋਟਰਸਾਈਕਲ ਦੋਗੇ ਯਾਰ? ਚਾਬੀ ਉੱਥੋਂ ਫੜ ਕੇ ਲਿਆਣੀ ਬੈਗ, ਮੇਰੀ ਮੋਟਰਸਾਈਕਲ ਉਹ ਖੜੀ ਉੱਪਰ, ਚਾਬੀ ਡਿੱਗਦੇ ਪਏ, ਢਾਈ ਘੰਟੇ ਹੋ ਗਏ ਯਾਰ ਪਿੱਛੇ ਮੁੰਡੇ ਦੇ ਬੈਗ। ਇੱਕ ਮਿੰਟ ਦੇ ਦਿਓ ਬਸ ਇੱਕ ਮੋਟਰਸਾਈਕਲ।
ਢਾਈ ਘੰਟੇ ਹੋ ਗਏ ਭੈਣ ਚੋ, ਚਾਬੀ ਪਿੱਛੇ ਬੈਠੇ, ਬਾਕੀ ਸਾਰੇ ਥੱਲੇ ਵੇਟ।
ਹੁਣ ਆ ਕੀ ਕਹਿੰਦਾ, ਥੱਲੇ ਲੈ ਜਾਈਏ
ਦੂਰੀ ਇੱਥੇ ਬੈਠ ਓਏ। ਫੋਨ ਆਇਆ ਭਾਜੀ ਨੂੰ ਦੱਸ
ਬਾਈ, ਉਹ ਖੋਲੇਗਾ?
ਕਰੀ ਵੀਰੇ ਅੱਗੇ ਨੂੰ ਮਾੜਾ ਜਿਹਾ।
ਉਹ ਆਂਦਾ ਥੱਲੇ ਲੈ ਜਾਓ।
ਭੈਣ ਕੋਲ ਬਾਜਾਂ ਵੀ ਸੁਣੀਆਂ ਫਿਰ
ਚਲੋ ਵੀ ਪਾਰਕਿੰਗ ਚ ਲਾ ਕੇ ਤੇ ਹੁਣ ਫਿਰ ਆਪਾਂ ਕਰਨੀ ਹੈ ਟਰੈਕਿੰਗ, ਚੜ੍ਹਾਈ ਚੜ੍ਹਨੀ ਹੈ।
ਅੱਗੇ ਰੱਖ ਫੋਟੋ ਯਾਰ।
ਫਿਰ ਉੱਤੇ ਜਾ ਕੇ ਆਪਾਂ ਲਾਂਗੇ ਕਮਰਾ ਤੇ ਫਿਰ ਕਰਾਂਗੇ ਆਪਾਂ ਰੈਸਟ ਤੇ ਫਿਰ
ਰੈਸਟ ਕਿੱਥੇ ਕਰੇਗਾ? ਤੈਨੂੰ ਛੇ ਕਿਲੋਮੀਟਰ ਟੁਰਨਾ ਏ, ਉਹ ਤੇਰੇ ਤੋਂ ਟੁਰਿਆ ਨਹੀਂ ਜਾਣਾ ਤੇ ਬਾਂਦਰਾਂ ਨੇ ਤੈਨੂੰ ਰਾਹ ਦੇ ਵਿੱਚ ਹੀ ਖਾਣਾ ਏ।
ਆਹੋ ਹਾਲੀ ਤੇ ਤੁਰਨਾ ਏ। ਅਹੇ ਹਾਂਜੀ, ਹੁਣ ਆਪਾਂ ਆਪਣਾ ਸਾਰਾ ਸਮਾਨ ਪੈਕ ਕਰ ਲਿਆ ਤੇ ਜਿਹੜਾ ਵਾਧਾ ਸੀ ਉਹ ਆਪਾਂ ਇੱਥੇ ਕਰਾਤਾ ਜਮਾ, ਤੇ ਹੁਣ ਆਪਾਂ ਕਰਨ ਲੱਗੇ ਆ ਟਰੈਕਿੰਗ ਸ਼ੁਰੂ।
ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਆ ਗੱਲ ਮੁਕਾਤੀ ਮੇਰੇ ਵੱਡੇ ਵੀਰ ਨੇ।
ਚਲੋ ਲਾਓ ਜੀ ਕਰ। ਸਤਿ ਸ਼੍ਰੀ ਅਕਾਲ। ਉਹ ਡੰਡੇ ਲੈ ਲਓ।
ਐਂਡਰੋਇਡ ਵਾਲਾ ਲਾਓ। ਨਹੀਂ ਲੋਕੇਸ਼ਨ ਨਹੀਂ,
ਸ਼ਬਦ।
ਪਰ ਰੇਂਜ ਕਿਸੇ ਦੀ ਵੀ ਨਹੀਂ ਕਿਤੇ।
ਲਓ ਬਈ
ਆਪਣੀ ਸਿਮ ਮੇਰੇ ਫੋਨ 'ਚ ਪਾ,
ਉਹ ਪਰਿਆ ਦੇਖੋ ਨਜ਼ਾਰਾ।
ਚੱਲ ਰਹੀ ਦੇਖ,
ਆਪਣੀ ਸਿਮ ਮੇਰੇ ਫੋਨ 'ਚ ਪਾ।
ਹੁਣ ਅੱਠ ਕਿਲੋਮੀਟਰ ਦਾ ਟਰੈਕ ਏ।
ਸਨੈਪ ਪੈ ਗਈ ਫਿਰ ਤੇ ਚੱਲ ਜੇਗਾ।
ਇਹ ਮੈਂ ਥੱਕ ਗਿਆ, ਬੈਕ ਚੇਂਜ ਕਰ।
ਲੋ ਜੀ, ਆਪਾਂ ਕਰਾ ਲਈਏ ਮੈਗੀ ਤੇ ਮੈਗੀ ਖਾ ਕੇ ਆਪਾਂ ਫਿਰ ਅੱਗੇ ਦਾ ਟਰੈਕ ਕਰਾਂਗੇ ਸ਼ੁਰੂ। ਅੱਠ ਕਿਲੋਮੀਟਰ ਦਾ ਟਰੈਕ ਏ।
ਮੇਰੇ ਨਾਲ ਕਰ।
ਅੱਜ ਲੱਗ ਜਾਏਗਾ ਪੱਟਾਂ ਦੇ ਜ਼ੋਰ ਦਾ ਪਤਾ ਕਿੰਨੇ ਕਿੰਨਾ ਘਿਓ ਖਾਧਾ ਲੱਗੇਗਾ ਅੱਜ ਪਤਾ।
ਆ ਆਪਾਂ ਪੂਰੇ ਆ ਆਪਾਂ ਵਾਂ ਛੇ ਜਣੇ, ਛੇ
ਬੇਨਤੀ ਕੀਤੀ ਜਾਂਦੀ ਹੈ ਸਾਧ ਸੰਗਤ ਜੀਓ
ਕਿੰਨੇ ਜਣੇ ਆਪਾਂ?
ਜਣੇ ਆਪਾਂ ਛੇ ਜਣੇ, ਤੇ ਇੱਕ ਦੂਜੇ ਦੀ ਪੂਰੀ ਮਦਦ ਕਰਨੀ ਹੈ ਤੇ ਰਾਹ ਦੇ ਵਿੱਚ ਜਿਹੜਾ ਵੀ ਹੋਇਆ ਉਹਦੀ ਵੀ ਪੂਰੀ ਮਦਦ ਕਰਨੀ ਹੈ।
ਅੱਛਾ ਹਾਂਜੀ,
ਰੱਬ ਦੀ ਪੂਰੀ ਕਿਰਪਾ ਹੈ ਆਪਣੇ ਉੱਤੇ ਤੇ ਟਾਈਮ ਨਾਲ ਪਹੁੰਚਾਂਗੇ।
ਤੇ ਸਾਧ ਸੰਗਤ ਜੀਓ, ਬੇਨਤੀ ਕੀਤੀ ਜਾਂਦੀ ਹੈ ਖਾਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਓਨਾ ਬਲੌਕ ਮਾਰੋ, ਸਬਸਕ੍ਰਾਈਬ ਨਾ ਕਰੇ।
ਆ ਘਰਾਂ 'ਚ ਹੀ ਸੱਪ, ਘਰਾਂ 'ਚ ਸੱਪ ਪਾਲੇ ਨੇ।
ਅੱਧਾ ਵਿਊ ਛੱਡ ਕੇ ਮੇਰੇ ਵੱਲ ਆ ਗਿਆ ਸੀ। ਘਰਾਂ 'ਚ ਤੇ ਨਹੀਂ।
ਅਸੀਂ ਤਾਂ ਕਹਿੰਦੇ ਛੇ ਛੇ
ਗਵਾਂਢ ਚ ਪਾਲੇ ਨਹੀਂ। ਨਹੀਂ ਵੀਰ, ਵੱਧ ਤੋਂ ਵੱਧ ਜਿੰਨਾ ਹੋ ਸਕਣਾ ਚੈਨਲ ਨੂੰ ਬਲੌਕ ਹੀ ਮਾਰੋ, ਸਬਸਕ੍ਰਾਈਬ ਨਾ ਕਰੇ ਤੇ ਲਾਈਕ, ਕਮੈਂਟ, ਸ਼ੇਅਰ ਕੁਛ ਨਾ ਕਰੇ, ਕੁਛ ਹੀ ਨਾ ਕਰੋ ਜੇ ਭਲਾ ਚਾਹੁੰਦੇ ਹੋ ਤੇ।
ਨੈਟ ਚੱਲਣ ਦੇ ਤੇਰਾ ਯਾਰ? ਚੱਲਣ ਦੇ ਆਪਣਾ।
ਹਾਂ, ਚੱਲਣ ਦੇ ਭਾਈ।
ਉਹ ਬੰਦਾ ਇੱਕ ਸਵੇਰੇ ਪਾਵਰ ਬੈਂਕ ਨਹੀਂ ਚਾਰਜਿੰਗ ਲਾਉਂਦੇ, ਹੁਣ ਫੋਨ ਚਾਰਜਿੰਗ ਲਾਇਆ ਉਹ।
ਓਏ
ਓਏ ਲਾ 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 ਦੇ ਲਾ ਦੇ ਲਾ ਦੇ ਲਾ ਦੇ ਨਾ ਆਪਣੇ ਵਾਲਾ।
ਤੇ ਆ
ਓਏ ਲਾ ਦੇ ਨਾ ਆਪਣੇ ਵਾਲਾ, ਐਡੀ ਕੋਈ ਗੱਲ ਨਹੀਂ ਗੀ।
ਓਏ,
ਆਹੋ।
ਉਹ ਰਹਿਣ ਦੇ, ਰਹਿਣ।
ਠੰਡਾ ਠੁੰਡਾ ਲੈਣਾ ਜੇ?
ਆਹੋ ਲੈ ਲੈ ਜਾ, ਲੈ ਗਿਆ ਫਿਰ ਸਪਰਾਈਟ ਪੀਣੀ ਹੈ।
ਲੈ ਆਇਆ ਉਹ ਛੇ ਹੱਲ ਲੈ ਆ। ਨਿਮਕਾ ਲਿਆ ਸਾਹਿਬ।
ਉਹ ਤੇ ਤਾਂ ਗਲਾ ਹੈ ਨਾ।
ਕਿੱਥੇ ਕਦਾ ਉਹ ਹੈਲੀਕਾਪਟਰ?
ਸਾਨੂੰ ਵੀ ਲੈ ਜਾ। ਸੱਤਰ ਰੁਪਏ ਦੇ ਵਿੱਚ ਦਸ ਜਣਿਆਂ ਨੂੰ ਖਵਾ ਲੈ।
ਮੈਂ ਤੇ ਟੇਸਟ ਕਰ ਲਓ, ਜਸ ਕਰਨ ਕਿਤੇ ਆ ਕੇ ਸਾਨੂੰ ਨਹੀਂ ਪਤਾ।
ਓਏ ਰੁਕ ਜਾ, ਖਾਇਆ ਨਾ ਜੇ ਇੱਕ ਬੰਦਾ ਟੇਸਟ ਕਰ।
ਹੜ ਪਾ ਦੇ।
ਲੋ ਵੀ ਆਪਾਂ ਆਪਣੀ ਟਰੈਕਿੰਗ ਕਰਤੀ ਸ਼ੁਰੂ ਤੇ ਟਾਈਮ ਹੋ ਗਿਆ ਚਾਰ ਵੱਜ ਗਏ ਨੇ।
ਕੀ ਆ?
ਹੁਣ ਵੇਖਦੇ ਹਾਂ ਕਿੰਨੇ ਵਜੇ ਤੱਕ ਅੱਪੜਦੇ ਆਪਾਂ।
ਉਹ ਬੜਾ ਯਾਰ ਮੈਂ
ਲੋ ਵੀ ਚੋਬਰੋ, ਆਪਣੀ ਟਰੈਕਿੰਗ ਹੋ ਗਈ ਸ਼ੁਰੂ ਹੁਣ। ਅੱਠ ਕਿਲੋਮੀਟਰ ਦੀ ਟਰੈਕਿੰਗ ਹੈ ਆਪਣੀ। ਹਾਂਜੀ ਸੰਗਤ ਜੀ, ਟਰੈਕਿੰਗ ਚੱਲਣ ਦੀ ਏ। ਮੈਂ ਰਹਿ ਗਿਆ ਆਪਣੇ ਬੰਦਿਆਂ ਤੋਂ ਪਿੱਛੇ। ਮੇਰੇ ਹੁਣ ਲੱਗ ਪਈ ਸੀ ਵੱਖੀ 'ਚ ਪੀੜ, ਤਾਂ ਕਰਕੇ ਮੈਂ ਬਹਿ ਗਿਆ। ਉਹ ਰੁਕੇ ਨਹੀਂ, ਉਹ ਸਾਰੇ ਅੱਗੇ ਲੰਘ ਗਏ। ਹੁਣ ਮੈਂ ਇਕੱਲਾ ਕਰਨਾ ਸਫ਼ਰ। ਤੇ ਆ ਤੁਸੀਂ ਨਜ਼ਾਰੇ ਚੈੱਕ ਕਰੋ, ਬਹੁਤ ਆਨੰਦ ਆ ਰਿਹਾ ਬਾਈ। ਲੋ ਵੀ ਥੋੜਾ ਜਿਹਾ ਅੱਗੇ ਆਏ ਆ, ਰਾਹ 'ਚ ਦੋ ਬੰਦੇ ਮਿਲ ਗਏ ਨੇ ਆਪਣੇ। ਹਾਂ ਨਾ ਬਾਈ, ਮੈਂ ਨਹੀਂ ਖਾਣੇ,
ਕਿਉਂ?
ਮੈਨੂੰ ਖੀਰਾ ਖਵਾ ਦਿਓ।
ਆ
ਖੀਰਾ ਨਹੀਂ ਬਾਈ ਇੱਕ
ਚੱਲ ਇੱਧਰ
ਤੁਸੀਂ ਦੇਣੇ ਨੇ, ਮੈਂ ਕਿਹੜਾ ਦੇਣੇ
ਦੇ ਛੜੇ ਨੇ ਤੇ ਫਾਰਗ ਹੋ ਕੇ ਲੈ ਲੈਣਾ।
ਨਾ ਵੀਰ, ਤੁਸੀਂ ਦੇਣੇ ਨੇ ਹੁਣ, ਰਹਿਣ ਦਿਓ ਫਿਰ, ਜਾਵਾਂ ਫਿਰ ਮੈਂ ਅੱਗੇ।
ਰਹਿਣ ਦੇ।
ਸੰਗਤ ਜੀ, ਆਪਣਾ ਅੱਧਾ ਸਫ਼ਰ ਹੋ ਗਿਆ ਤੇ ਅੱਧਾ ਰਹਿ ਗਿਆ। ਇੱਥੇ ਆਪਣਾ ਮਲੈਸ਼ ਦਾ, ਜਿਸ ਕਿਸੇ ਵੀਰ ਭੈਣ ਨੇ ਮਲੈਸ਼ ਕਰਾਣੀ ਹੋਵੇ, ਇੱਥੇ ਕੈਂਪ ਲੱਗਿਆ ਜੀ। ਨਾਲ ਇੱਥੋਂ ਪ੍ਰਸ਼ਾਦ ਮਿਲਦਾ ਜੀ। ਸਾਹਮਣੇ ਨਜ਼ਾਰਾ ਚੈੱਕ ਕਰੋ, ਕੁਦਰਤ ਦੇ ਰੰਗ, ਵਾਹ ਜੀ ਵਾਹ। ਚੈੱਕ ਕਰੋ ਸੰਗਤ ਜੀ, ਵਿਊ ਚੈੱਕ ਕਰੋ ਤੁਸੀਂ, ਵੇਖੋ ਪਰਮਾਤਮਾ ਦੇ ਰੰਗ। ਸੰਗਤ ਜੀ, ਆਪਣਾ ਅੱਧਾ ਟਰੈਕ ਹੋ ਗਿਆ ਤੇ ਅੱਧਾ ਰਹਿ ਗਿਆ। ਬਸ ਹੁਣ ਘੰਟੇ ਡੇਢ ਦੀ ਗੱਲ ਹੋ ਰਹੀ, ਆਪਣਾ ਉਹ ਵੀ ਪੂਰਾ ਹੋ ਜਾਣਾ।
ਸੰਗਤ ਜੀ, ਹੁਣ ਆਪਾਂ ਆ ਗਏ ਹਾਂ ਪੁਲ ਤੇ। ਆ ਪੁਲ ਤੋਂ ਆਪਣਾ ਅੱਧਾ ਟਰੈਕ ਰਹਿ ਗਿਆ। ਬਾਬੇ ਦੀ ਕਿਰਪਾ ਨਾਲ ਇਹ ਵੀ ਅਸੀਂ ਘੰਟੇ ਡੇਢ ਘੰਟੇ 'ਚ ਕੱਢ ਲੈਣਾ। ਬਾ ਆਪਣਾ ਅੱਧਾ ਟਰੈਕ ਰਹਿ ਗਿਆ। ਤੁਸੀਂ ਆ ਬਾਬੇ ਦੀ ਆ ਵਿਊ ਚੈੱਕ ਕਰੋ ਬਸ, ਵੇਖੋ ਪਹਾੜਾਂ ਦੇ ਨਜ਼ਾਰੇ, ਬਾਬੇ ਦੀ ਕਿਰਪਾ। ਦੇਖੋ ਜੀ, ਵਾਹ ਜੀ ਵਾਹ, ਐਨ ਪੂਰਾ ਆਨੰਦ ਆ ਰਿਹਾ ਯਾਤਰਾ ਦਾ। ਕੋਈ ਥਕਾਵਟ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਬਾਬਾ ਜੀ ਆਪ ਹੀ ਲਈ ਜਾਂਦੇ ਨੇ। ਐਨ ਪੂਰਾ ਆਨੰਦ ਆ ਰਿਹਾ। ਆਹੋ, ਰਾਹ 'ਚ ਬੰਦੇ ਲੱਭ ਗਏ ਜੀ ਸਾਨੂੰ ਸਾਡੇ। ਉਹ ਲਗੇ ਜਾਂਦੇ ਜੇ। ਆਪਣੇ ਬੰਦੇ ਵਿਛੜ ਗਏ ਹਨ, ਸਾਨੂੰ ਮਿਲ ਗਏ ਨੇ। ਮੈਂ ਹੁਣ ਤੱਕ ਜਿੰਨਾ ਸਟਾਰਟਿੰਗ 'ਚ ਹੀ ਮੈਂ ਵਿਛੜ ਗਿਆ ਇਹਨਾਂ ਕੋਲੋਂ, ਜਿੰਨਾ ਸਫ਼ਰ ਕੀਤਾ ਮੈਂ ਹੁਣ ਤੱਕ ਇਕੱਲੇ ਨੇ ਕੀਤਾ। ਹੁਣ ਬੰਦੇ ਮਿਲ ਗਏ ਨੇ, ਉਹ ਦੂਜੇ ਰਸਤੇ ਆਏ ਨੇ, ਮੈਂ ਦੂਜੇ ਰਸਤੇ ਆਇਆ। ਤੇ ਹੁਣ ਵੇਖਦੇ ਆ ਕਿੱਧਰ ਨੂੰ ਜਾਂਦੇ ਆ। ਆਪਾਂ ਚਾਰ ਵਜੇ ਤੁਰੇ ਹਾਂ ਸੰਗਤ ਜੀ, ਤੇ ਅੱਠ ਵੱਜ ਗਏ ਨੇ ਤੇ ਹਾਲੇ ਤੱਕ ਰਾਹ 'ਚ ਹੀ ਆ ਆਪਾਂ।
ਮੈਂ ਕਿਹਾ ਇੱਥੇ ਵਧੀਆ ਵਿਊ ਹੈ। ਇਹ ਤੇਰੇ ਕਰਕੇ ਲੇਟ ਆਉਂਦੇ ਆ। ਵੀ ਦੱਸ ਦੇ, ਆ ਵੀ ਦੱਸ ਦੇ।
ਆਹੋ, ਕਿੰਨੇ ਕਿਲੋਮੀਟਰ ਰਹਿ ਗਿਆ?
ਇੱਕ ਕਿਲੋਮੀਟਰ, ਅੱਧਾ ਕਿਲੋਮੀਟਰ ਰਹਿ ਗਿਆ ਯਾਰ, ਵੀਹ ਮਿੰਟ ਦਾ ਰਾਹ ਹੀ।
ਇੱਕ ਕਿਲੋਮੀਟਰ ਰਹਿ ਗਿਆ ਬਸ। ਚੜ੍ਹਾਈ ਚੜ੍ਹਾਈ ਬੜੀ ਜ਼ਿਆਦਾ ਇੱਥੇ,
ਹੋ ਗਈ ਬੜੀ। ਉਧਰ ਚੈੱਕ ਕਰ, ਉਧਰ ਫਲੈਸ਼ ਦਾ ਕਿਹਦਾ
ਮੈਂ ਮੈਸੇਜ ਆਇਆ
ਉਹ ਸਿੱਧੀ ਚੜ੍ਹਾਈ ਹੈ ਜੀ,
ਆਵੇ ਫੋਰ ਜੀ ਵਿਖਾਣ ਲੱਗ ਗਿਆ। ਆ ਜਾਓ ਟਾਵਰ ਤੇ ਆ ਜਾਓ।
ਸਿੱਧੀ ਚੜ੍ਹਾਈ,
ਆ ਵੀਰ ਨੂੰ ਬਹਿ ਜਾ ਦੋ ਮਿੰਟ ਯਾਰ, ਆਂਦਾ ਪਿਆ।
ਲੈ ਬਾਈ, ਚਟਕਾਰੇ ਲੈ ਕੇ ਆ ਤੂੰ ਕਿੱਥੇ ਹੈ?
ਮੈਂ ਤੈਨੂੰ ਪਹਿਲੇ ਤੱਕ ਦੋ ਸਨ ਨਾ,
ਹੂੰ
ਆ ਗਏ, ਆ ਗਏ, ਟਾਵਰ ਆ ਗਏ, ਪਰ ਪੂਰੇ ਨਹੀਂ ਆਏ।
ਪੂਰੇ ਨਹੀਂ ਹੁੰਦੇ।
ਜਿੰਨੇ ਵੀ ਆਏ ਨੇ ਵਾਧੂ ਨੇ ਵੀਰ।
ਪਤਾ ਨਹੀਂ ਫੋਨ ਲੱਗੂਗਾ ਕਿ ਨਹੀਂ ਇਹਨੇ।
ਫੋਨ ਕਰਕੇ ਵੇਖੀ।
ਫੋਨ ਸੱਚੀ ਮੈਨੂੰ ਵੀ ਆਇਆ, ਕਿਹਦਾ ਆਇਆ?
ਫੋਨ ਸ਼ਾਇਦ ਲੱਗੇ ਨਾ।
ਹਾਂਜੀ, ਕਦੋਂ ਤੱਕ ਅੱਪੜਾਂਗੇ?
ਹਾਂਜੀ,
ਬਾਹਰ ਆ ਗਿਆ ਅੱਧਾ ਘੰਟਾ,
ਨਹੀਂ।
ਅੱਧਾ ਘੰਟਾ ਕਿ ਵੀਹ ਮਿੰਟ।
ਵੀਹ ਕੁ ਮਿੰਟ ਹਨਾ, ਚੜ੍ਹਾਈ ਬੜੀ ਹੈ ਭਾਈ।
ਓਏ ਪੰਜ ਸੱਤ ਮਿੰਟ ਉੱਤੇ ਥੱਲੇ ਕਰ ਲਈ ਹੁੰਦੇ ਨੇ।
ਲੈ ਓਏ, ਕਿੰਨ ਕਿੰਨੇ ਵਜੇ ਦਾ ਤੁਰਿਆ
ਮੁੰਡਾ ਦੇਖ ਪੂਰੀ ਫਿਰ ਡਿਟੇਲ ਫਿਰ
ਮੁੰਡਾ? ਦਬਿਆ ਨਹੀਂ, ਬਾਰਾਂ ਵਜੇ ਦਾ ਤੁਰਿਆ ਤੇ ਸਾਰਿਆਂ ਨਾਲੋਂ ਅੱਗੇ ਵੇ, ਸਾਰਿਆਂ ਨਾਲੋਂ ਅੱਗੇ ਵੇ।
ਫੈਨ ਵੀ ਨਾਟ ਗਿਆ ਨਾ ਮੁੰਡਾ
ਉਨਾਹਠ ਗਿਆਰਾਂ ਮੁੰਡਾ
ਜਿਹੜਾ ਕਹਿੰਦਾ ਯਾਰ ਪੱਟਾਂ ਤੇ ਜ਼ੋਰ ਮਾਪੇ ਜਾਣਾ ਤੇ ਉਹ ਤੇ ਘੱਟਾ ਘੱਟਾ ਪਿੱਛੇ ਹੀ ਰਹਿ ਜਾਂਦਾ ਸੀ। ਆਪਣੀ ਬੁੱਥੀ ਵਿਖਾ ਹਾਂ ਹੁਣ
ਆ ਵੇਖ
ਯਾਰ, ਜਿਹਦੇ ਪਹਿਲਾਂ ਆਉਂਦੇ ਹਨ ਅੱਗੇ
ਆ ਆਉਂਦੇ ਹਨ।
ਤੇਰੇ ਕਰਕੇ ਲੁਕੰਦੇ ਆ ਆਪਾਂ।
ਉਹ ਚੱਲ ਨਾ,
ਅੜੀ ਕਰਕੇ ਤੇ ਜਿੱਥੇ ਮਰਜ਼ੀ ਚਬਾਲੀ ਜਾਓ।
ਕੱਲ ਵੇਖ ਲਈ, ਕੱਲ ਵੇਖ ਲਿਆ ਕਿਹੜਾ
ਚੱਲ ਵੇਖ ਲਾਂ ਗੱਲ।
ਚਲਾ ਹੁਣ ਥੱਲੇ ਚੱਲਨੇ ਪੂਰਾ ਐਂਡ ਤੇ ਅੜੀ ਕਰਕੇ ਆਨੇ ਆ ਉੱਤੇ।
ਤੂੰ ਵੀ ਆ
ਚੱਲ ਫਿਰ ਆੜੀ ਕਰਕੇ ਆਉਣਾ, ਸ਼ਰਤ ਲਾ ਕੇ ਆਵਾਂਗੇ।
ਸ਼ਰਤ ਲਾ ਕੇ ਚੱਲ ਲੱਗੀ।
ਆ ਨਾ ਉੱਤੋਂ ਥੱਲੇ ਜਾ ਜਿਹੜਾ ਰੁਕਣਾ ਕੋਈ ਨੀਗਾ।
ਓਏ ਸ਼ਰਤ ਬੁਰਤ ਬਾਅਦ ਵਿੱਚ ਕਰਨਾ।
ਅੱਛਾ।
ਅੱਛਾ,
ਮੁੰਡਾ ਗੁੱਸਾ ਕਰ ਗਿਆ।
ਹਾਂ, ਆਵੇਂ ਮੇਰੇ ਨਾਲ ਲਾਓ ਸ਼ਰਤ।
ਤੇਰੇ ਨਾਲ ਲਾ ਲਈ, ਇਹਦੇ ਤੋਂ ਜਿੱਤ ਸਕਦੇ ਯਾਰ ਆਪਾਂ।
ਨਾ, ਆਪਾਂ ਨਹੀਂ ਲਾਣੀ ਭਰਾਵਾ।
ਕਮਾਲ ਹੋ ਗਈ ਯਾਰ ਤੁਹਾਡੇ ਵਾਲੀ।
ਅਗਲਾ ਟਰਬੋ ਲਾਈ ਉਹ ਤੇ ਭੱਜ ਜਾਏਗਾ, ਅਸੀਂ ਕੀ ਕਰਾਂਗੇ?
ਵੱਡੀ ਟਰਬੋ ਲੱਗੀ ਇਹਦੇ 'ਚ, ਜੱਗੇ ਬੋਸ ਵਾਲੀ ਲੱਗੀ ਏ।
ਗਾੜੀ ਮਾਂ ਦੀ ਚੰਨਾ ਨੋ ਸੀ।
ਲੋ ਵੀ ਫਾਈਨਲੀ ਪੰਜ ਘੰਟੇ ਦੇ ਟਰੈਕ ਤੋਂ ਬਾਅਦ ਆਪਾਂ ਲੱਗ ਗਏ ਨੇੜੇ। ਦਸ ਮਿੰਟਾਂ ਦੀ ਟਰੈਕਿੰਗ ਹੋਰ ਰਹਿ ਗਈ ਹੈ ਤੇ ਫਿਰ ਆਪਾਂ ਅੱਪੜ ਜਾਣਾ ਗੋਬਿੰਦ ਧਾਮ। ਚਾਰ ਵਜੇ ਤੁਰੇ ਹਾਂ, ਨੌ ਵੱਜ ਗਏ ਨੇ। ਬਹੁਤ ਚੜ੍ਹਾਈ ਆ ਬਈ, ਸਿੱਧੀ ਚੜ੍ਹਾਈ ਆ ਬਈ। ਬਾਕੀ ਹੁਣ ਉੱਥੇ ਜਾ ਕੇ ਨਹਾਨੇ ਧੋਨੇ ਆ, ਲੰਗਰ ਪਾਣੀ ਛਕਨੇ ਆ, ਕਮਰਾ ਲੈ ਕੇ ਰੈਸਟ ਕਰਾਂਗੇ। ਫਿਰ ਸਵੇਰੇ ਕੱਲ੍ਹ ਨੂੰ ਹੇਮਕੁੰਟ ਸਾਹਿਬ ਦੇ ਹੇਮਕੁੰਟ ਸਾਹਿਬ ਨੂੰ ਚਾਲੇ ਪਾਵਾਂਗੇ। ਬੋਲਿਆ ਵੀ ਜਾਂਦਾ ਸਹੀ ਤਰ੍ਹਾਂ, ਸਾਹ ਬੜੀ ਚੜ੍ਹਦੀ ਹੈ ਪਹਾੜਾਂ 'ਚ। ਬਸ ਆਪਣਾ ਥੋੜ੍ਹਾ ਜਿਹਾ ਸਫ਼ਰ ਰਹਿ ਗਿਆ। ਲੋ ਵੀ ਹੁਣ ਆਪਾਂ ਪਹੁੰਚ ਗਏ ਗੋਬਿੰਦ ਧਾਮ ਤੇ ਆਪਾਂ ਲੱਭਣੇ ਆ ਕਮਰਾ, ਤੇ ਕਮਰੇ ਵਾਲਿਆਂ ਦੇ ਰੇਟ ਹੀ ਬੜੇ ਹਾਈ ਨੇ, ਚਾਰ ਪੰਜ ਪੰਜ ਹਜ਼ਾਰ ਰੁਪਈਆ ਇੱਕ ਇੱਕ ਕਮਰੇ ਦਾ।
ਪੰਜ ਪੰਜ ਹਜ਼ਾਰ, ਚਾਰ ਚਾਰ ਹਜ਼ਾਰ। ਇਹ ਨਾਲ ਲੈਣ ਵਾਲੀ ਗੱਲਾਂ ਹੋ ਗਈਆਂ ਨੇ।
ਨਾ ਲੈਣ ਵਾਲੀਆਂ ਗੱਲਾਂ ਹੋ ਗਈਆਂ। ਸਾਢੇ ਨੌ ਦਾ ਟਾਈਮ ਹੋ ਗਿਆ ਉੱਤੋਂ, ਤੇ ਠੰਡ ਪੈਣੀ ਹੋ ਗਈ ਹੈ ਸਟਾਰਟ। ਤੇ ਹਾਲੀ ਅਸੀਂ ਕਮਰਾ ਲੈਣਾ ਹੈ, ਫਿਰ ਅਸੀਂ ਰੋਟੀ ਪਾਣੀ ਛਕਣਾ ਹੈ, ਫਿਰ ਅਸੀਂ ਕਿਧਰੇ ਜਾ ਕੇ ਸੌਣਾ ਹੈ। ਅੱਜ ਥੱਕ ਗਏ ਹਾਂ ਟੋਟਲੀ। ਆਹ ਚੈੱਕ ਕਰੋ ਤੁਸੀਂ। ਹਾਂਜੀ ਸੰਗਤ ਜੀ, ਆਪਾਂ ਵਲੋਗ the and ਕਰਨਾ ਭੁੱਲ ਗਏ ਸਾਂ ਕਿਉਂਕਿ ਫੋਨ ਸਾਡਾ ਹੋ ਗਿਆ ਸੀ ਬੰਦ, ਚਾਰਜਿੰਗ ਹੈ ਨਹੀਂ ਸੀ ਫੋਨ ਦੇ ਵਿੱਚ, ਤੇ ਆਪਾਂ ਜਗ੍ਹਾ ਲੱਭ ਕੇ ਆ ਕੇ ਸੌਣ ਦੀ ਕੀਤੀ। ਤੇ ਵਲੋਗ ਸਾਡਾ ਇੰਨਾ ਹੀ ਸੀ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਾਲੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਡੇਲੀ ਵਲੋਗਸ ਵੇਖਣ ਲਈ। ਧੰਨਵਾਦ ਜੀ ਸਾਰਿਆਂ ਦਾ।